ਵੇਖ ਤੇਰੇ ਮਗਰ ਕਿੰਨੇ ਆਏ ਊ। ਵੇ ਤੇਰੇ ਸਾਹਿਬ ਆਏ, ਸਲੂਟ ਦੇ ਉੱਠ ਕੇ, ਮਾਰ ਸਲੂਟ ਉੱਠ ਕੇ।
ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਜਵੰਦਾ ਕਲਾਂ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੋਂ ਦੇ ਵਸਨੀਕ ਫੌਜੀ ਗਗਨਦੀਪ ਸਿੰਘ ਨੇ ਸ਼ਹੀਦੀ ਦਾ ਜਾਮ ਪੀ ਲਿਆ। ਜਾਂ ਦੱਸ ਦਈਏ ਕਿ ਡਿਊਟੀ ਕਰਦੇ ਹੋਏ ਅਚਾਨਕ ਗਗਨਦੀਪ ਸਿੰਘ ਨੂੰ ਹਾਰਟ ਅਟੈਕ ਆ ਗਿਆ, ਜਿਸ ਦੇ ਕਰਕੇ ਮੌਕੇ ਤੇ ਹੀ ਉਹਨਾਂ ਦੀ ਮੌਤ ਹੋ ਗਈ। ਇਸ ਸਮੇਂ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਸ਼ਹੀਦ ਗਗਨਦੀਪ ਸਿੰਘ, ਜਿਸ ਦੀ ਉਮਰ ਕਰੀਬ ਅਠਾਈ ਸਾਲ ਸੀ, ਉਹ ਅੰਬਾਲਾ ਫੌਜ ਦੇ ਵਿੱਚ ਡਿਊਟੀ ਕਰਦਾ ਸੀ। ਡਿਊਟੀ ਕਰਦੇ ਵੇਲੇ ਅਚਾਨਕ ਉਹਨਾਂ ਨੂੰ ਹਾਰਟ ਅਟੈਕ ਆ ਗਿਆ, ਜਿਸ ਤੋਂ ਬਾਅਦ ਨੌਜਵਾਨ ਨੂੰ ਆਰਮੀ ਹਸਪਤਾਲ ਲਿਜਾਇਆ ਗਿਆ ਤਾਂ ਡਾਕਟਰਾਂ ਵੱਲੋਂ ਗਗਨਦੀਪ ਸਿੰਘ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਨੌਜਵਾਨ ਚਾਰ ਭੈਣਾਂ ਦਾ ਇਕਲੌਤਾ ਭਰਾ ਸੀ ਤੇ ਨਾਲ ਹੀ ਪਿਤਾ ਤੇ ਦਾਦੀ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ। ਉਹਨਾਂ ਕਿਹਾ ਕਿ ਮ੍ਰਿਤਕ ਨੌਜਵਾਨ ਦੇ ਦੋ ਛੋਟੇ ਬੱਚੇ ਨੇ ਤੇ ਆਪਣੇ ਪਿੱਛੇ ਬਜ਼ੁਰਗ ਮਾਤਾ ਤੇ ਆਪਣੀ ਪਤਨੀ ਨੂੰ ਛੱਡ ਗਏ ਨੇ। ਪਰਿਵਾਰਕ ਮੈਂਬਰਾਂ ਨੇ ਪੰਜਾਬ ਤੇ ਭਾਰਤ ਸਰਕਾਰ ਦੇ ਕੋਲੋਂ ਮਦਦ ਦੀ ਮੰਗ ਕੀਤੀ ਹੈ। ਉੱਥੇ ਹੀ ਦੂਜੇ ਪਾਸੇ ਸ਼ਹੀਦ ਦੀਆਂ ਅੰਤਿਮ ਵੇਲੇ ਦੀਆਂ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ, ਜਿੱਥੇ ਪੂਰਾ ਪਿੰਡ ਸ਼ਹੀਦ ਨੂੰ ਅੰਤਿਮ ਵਿਦਾਈ ਦੇਣ ਲਈ ਪਹੁੰਚਿਆ ਹੋਇਆ ਹੈ। ਸ਼ਹੀਦ ਦੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ।
ਹਾਂਜੀ, ਕੀ ਨਾਂ ਤੁਹਾਡਾ ਜੀ?
ਧੋਖਾ ਦੇ ਕੇ ਗਿਆ। ਮੇਰਾ ਨਾਂ ਗੁਰਦੀਪ
ਕਿਹੜਾ ਪਿੰਡ ਹੈ ਜੀ?
ਹੇ, ਜਵੰਦੇ ਕਲਾਂ ਪਿੰਡ।
ਅੱਜ ਜਿਹੜੇ ਨੌਜਵਾਨ ਦੀ ਡੈਥ ਹੋਈ ਹੈ, ਕੀ ਲੱਗਦਾ ਤੁਹਾਡੇ?
ਹੇ, ਮੇਰਾ ਹਸਬੈਂਡ ਸੀ।
ਕੀ ਗੱਲਬਾਤ ਹੋਈ?
ਔਨ ਡਿਊਟੀ ਪਰ ਅਟੈਕ ਹੋ ਗਿਆ ਉਨਕੋ।
ਕਿੱਥੇ ਡਿਊਟੀ ਸੀ ਇਹਨਾਂ ਦੀ?
ਉਹਨਾਂ ਦੀ ਅੰਬਾਲੇ ਸੀ ਡਿਊਟੀ।
ਕਿੰਨਾ ਚਿਰ ਹੋ ਗਿਆ ਇਹਨਾਂ ਨੂੰ ਭਰਤੀ ਹੋਇਆ ਨੂੰ?
ਗਿਆਰਾਂ ਸਾਲ।
ਕਿੰਨੇ ਬੱਚੇ ਤੁਹਾਡੇ?
ਹੇ, ਦੋ ਬੱਚੇ ਸਾਰ ਮੇਰੇ, ਛੋਟੇ ਬੱਚੇ।
ਕੀ ਮੰਗ ਕੀ ਕਰਦੇ? ਕੀ ਮੰਗ ਕਰਦੇ ਸਰਕਾਰ?
ਹਾਏ, ਸਰਕਾਰ ਕੋਲੋਂ ਮੰਗ ਕਰਦੀ, ਮੇਰਾ ਸਰਦਾਰ ਗਗਨਦੀਪ ਸਿੰਘ ਔਨ ਡਿਊਟੀ ਸੀ ਸਰ, ਮੈਨੂੰ ਉਹ ਹੀ ਦੇ ਦਿੰਦੇ ਬਚਾ ਕੇ ਸਰ, ਮੈਂ ਉਹ ਹੀ ਕਰਦੀ ਸੀ।
ਪਰਿਵਾਰ 'ਚ ਕੌਣ ਕੌਣ ਆ?
ਹਾਏ, ਬਾਅਦ 'ਚ ਮੰਮੀ ਆ, ਬੱਚੇ ਆ, ਸਿਸਟਰਾਂ ਚਾਰ। ਹਾਏ, ਇਹ ਇਕੱਲੇ ਸੀ, ਚੌਂ ਭੈਣਾਂ ਦਾ ਇਕੱਲਾ ਭਾਈ ਸੀ।
ਇਹ ਜੀ ਡਿਊਟੀ 'ਤੇ ਹੀ ਅਤੇ ਇਹਨਾਂ ਨੂੰ ਹਾਰਟ ਅਟੈਕ ਆ ਗਿਆ, ਜਿਹਦੇ ਨਾਲ ਪਰਿਵਾਰ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ, ਕਿਉਂਕਿ ਚਾਰ ਭੈਣਾਂ ਦਾ ਇਕੱਲਾ ਇਕੱਲਾ ਭਰਾ, ਜਿਹਦੇ ਬੱਚੇ ਵਿਚਾਰੇ ਇੱਕ ਸੱਤ ਮਹੀਨੇ ਦਾ ਬੇਟਾ ਅਤੇ ਇੱਕ ਦੋ ਸਾਲ ਦਾ ਬੇਟਾ, ਅਤੇ ਇਹਨਾਂ ਦੇ ਫਾਦਰ ਸਾਹਿਬ ਉਹ ਪਹਿਲਾਂ ਹੀ ਐਕਸਪਾਇਰ ਹੋ ਚੁੱਕੇ। ਇਸ ਪਰਿਵਾਰ 'ਤੇ ਐਡਾ ਦੁੱਖਾਂ ਦਾ ਪਹਾੜ ਟੁੱਟਿਆ ਵੀ ਆਹ ਛੇ ਸੱਤ ਮਹੀਨੇ ਦੇ ਵਿੱਚ ਵਿੱਚ ਪਰਿਵਾਰ ਦੇ ਤਿੰਨ ਜੀਆਂ ਦੀ ਡੈਥ ਹੋ ਗਈ।
ਅਤੇ ਹੁਣ ਜਿਹੜੀ ਉਹਨਾਂ ਦੀ ਮਾਤਾ ਆ, ਉਹ ਵੀ ਵਿਚਾਰੀ ਬਜ਼ੁਰਗ ਆ, ਉਹਨਾਂ ਦੇ ਵੀ ਪੱਲੇ ਕੁਛ ਨਹੀਂ ਹੈਗਾ ਅਤੇ ਛੋਟੇ ਬੱਚੇ ਛੱਡ ਕੇ ਅਤੇ ਘਰ ਵਾਲੀ ਛੱਡ ਕੇ ਸੰਸਾਰ ਤੋਂ ਚਲੇ ਗਿਆ ਜੀ।
ਕੀ ਨਾਮ ਸੀ ਨੌਜਵਾਨ ਦਾ ਤੇ ਤੁਹਾਡਾ ਕੀ ਲੱਗਦਾ ਸੀ?
ਗਗਨਦੀਪ ਸਿੰਘ ਜੀ, ਮੇਰੇ ਚਾਚਾ ਜੀ ਦਾ ਬੇਟਾ ਸੀਗਾ ਜੀ।
ਕੀ ਮੰਗ ਕੀ ਕਰਦੇ ਸਰਕਾਰ?
ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਸ ਪਰਿਵਾਰ ਦੀ ਜਿਹੜੀ ਮਦਦ ਕੀਤੀ ਜਾਵੇ। ਇਸ ਬੱਚੇ ਜਿਹੜੇ ਆ, ਇਹਨਾਂ ਨੂੰ ਪਾਲਣ ਪੋਸ਼ਣ ਵਾਸਤੇ ਸਰਕਾਰ ਜੋ ਵੀ ਇਹਦੀਆਂ ਸਰਕਾਰੀ ਸਹੂਲਤਾਂ ਬਣਦੀਆਂ, ਪੰਜਾਬ ਸਰਕਾਰ ਵੱਲੋਂ ਵੀ ਅਤੇ ਸੈਂਟਰ ਗੌਰਮੈਂਟ ਵੱਲੋਂ ਵੀ, ਉਹ ਪਰਿਵਾਰ ਨੂੰ ਦਿੱਤੀਆਂ ਜਾਣ ਤਾਂ ਕਿ ਪਰਿਵਾਰ ਆਪਣਾ ਜਿਹੜਾ ਬੱਚੇ ਉਹ ਪਾਲਣ ਪੋਸ਼ਣ ਕਰ ਸਕਣ, ਕਿਉਂਕਿ ਬਹੁਤ ਛੋਟੇ ਬੱਚੇ ਆ, ਕੋਈ ਪਰਿਵਾਰ ਦੇ ਵਿੱਚ ਕਮਾਉਣ ਵਾਲਾ ਨਹੀਂ ਰਹਿ ਗਿਆ, ਪਰਿਵਾਰ ਨੂੰ ਸਾਂਭਣ ਵਾਲਾ ਨਹੀਂ ਰਹਿ ਗਿਆ, ਕਿਉਂਕਿ ਇੱਕ ਉਹਨਾਂ ਦੀ ਮਾਤਾ ਉਹ ਵੀ ਬਜ਼ੁਰਗ ਆ।
ਬੜੀ ਦੁਖਦਾਈ ਜਦੋਂ ਸੁਣ ਕੇ ਕਿ ਨਾਇਕ ਗਗਨਦੀਪ ਸਿੰਘ ਫੌਜ ਦੇ ਵਿੱਚ ਸੱਠ ਸੱਤ ਇੰਜੀਨੀਅਰ 'ਚ ਡਿਊਟੀ ਕਰਦੇ ਸੀ ਅਤੇ ਜਦੋਂ ਸੁਣਿਆ ਕਿ ਉਹਨਾਂ ਦੀ ਅਟੈਕ ਨਾਲ ਉੱਥੇ ਮੌਤ ਹੋ ਗਈ ਆ, ਬੜਾ ਦੁੱਖ ਲੱਗਾ, ਕਿਉਂਕਿ ਇਸ ਪਰਿਵਾਰ ਨੂੰ ਪਹਿਲਾਂ ਹੀ ਬੜਾ ਘਾਟਾ ਪਿਆ, ਕਿਉਂਕਿ ਫਾਦਰ ਜੀ ਕੁਝ ਸਮਾਂ ਪਹਿਲਾਂ ਚਲੇ ਗਏ, ਪਿੱਛੇ ਚਾਰ ਭੈਣਾਂ, ਇਕੱਲਾ ਇਕੱਲਾ ਭਰਾ ਵਾ ਗਗਨ ਆਪਣੇ ਗਗਨਦੀਪ ਸਿੰਘ। ਕਿਉਂਕਿ ਕਈ ਵਾਰ ਜਦੋਂ ਇਸ ਤਰ੍ਹਾਂ ਪਰਿਵਾਰਾਂ ਦੇ ਵਿੱਚ ਪਹਿਲਾਂ ਹੀ ਜੀਅ ਗਏ ਹੁੰਦੇ ਆ ਅਤੇ ਇੱਕੇ ਪਰਿਵਾਰ 'ਤੇ ਡੋਰ ਰੱਖੀ ਹੁੰਦੀ ਆ, ਅਤੇ ਗਗਨਦੀਪ ਦੇ ਸਿਰ 'ਤੇ ਸਾਰਾ ਪਰਿਵਾਰ ਸੀ, ਕਿਉਂਕਿ ਫੌਜ ਵਿੱਚ ਸਰਵਿਸ ਕਰਦੇ ਸੀ। ਬੜੀਆਂ ਆਸਾਂ ਸੀ ਅਜੇ ਭੈਣਾਂ ਨੂੰ, ਕਿਉਂਕਿ ਭੈਣਾਂ ਦਾ ਤਾਂ ਇਹੋ ਹੁੰਦਾ ਵਾ ਕਿ ਸਾਡਾ ਵੀਰ ਕਦੋਂ ਆਊ ਘਰੇ, ਅਤੇ ਇਹ ਨਹੀਂ ਸੀ ਪਤਾ। ਕੁਝ ਸਮਾਂ ਪਹਿਲਾਂ ਜਿੱਦਾਂ ਦਾਦੀ ਜੀ ਅਕਾਲ ਚਲਾਣਾ ਕਰ ਗਏ, ਉਹਨਾਂ ਦਾ ਕਰਕੇ ਆਏ ਸੀ, ਅਤੇ ਇਹਨਾਂ ਨਹੀਂ ਸੀ ਪਤਾ ਕਿ ਹੁਣ ਗਗਨਦੀਪ ਸਿੰਘ ਖੁਸ਼ੀਆਂ ਨਾਲ ਘਰੇ ਆਊਗਾ ਕਿ ਚਾਹੇ ਉਹਦਾ ਉਹਨਾਂ ਦੀ ਜਿਹੜੀ ਮੌਤ ਬਣ ਕੇ ਘਰੇ ਆਊਗਾ। ਅਤੇ ਜਦੋਂ ਪਤਾ ਲੱਗਾ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੂੰ, ਉਹ ਵੀ ਆ ਰਹੇ ਸੀ, ਉਹ ਆਪਣੇ ਕੁਝ ਸਮਾਂ ਥੋੜ੍ਹਾ ਆਪਣੇ ਲੇਟ ਹੋ ਗਿਆ, ਉਹ ਨਹੀਂ ਆਪਣੇ ਸੰਸਕਾਰ 'ਤੇ ਪਹੁੰਚ ਸਕੇ। ਔਰ ਦਾਸ ਦੀ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਤੁਸੀਂ ਉੱਥੇ ਪਰਿਵਾਰ ਦੇ ਨਾਲ ਦੁੱਖ ਕਰਨਾ। ਬਾਕੀ ਜੋ ਵੀ ਗਗਨਦੀਪ ਸਿੰਘ ਦਾ, ਚਲੋ ਅਸੀਂ ਗਗਨਦੀਪ ਸਿੰਘ ਨੂੰ ਨਹੀਂ ਮੋੜ ਸਕਦੇ, ਪਰਿਵਾਰ ਨੂੰ ਨਹੀਂ ਦੇ ਸਕਦੇ, ਪਰ ਪਰਿਵਾਰ ਨੂੰ ਅਸੀਂ ਜੋ ਵੀ ਸਰਕਾਰ ਦੇ ਵੱਲੋਂ ਰਾਸ਼ੀ ਮਿਲਦੀ ਆ, ਉਹ ਅਸੀਂ ਪੂਰੀ ਸਹਾਇਤਾ ਪਰਿਵਾਰ ਦੀ ਕਰਾਵਾਂਗੇ। ਕਿਉਂਕਿ ਅਸੀਂ ਇਹ ਨਹੀਂ ਕਹਿੰਦੇ ਕਿ ਗਗਨਦੀਪ ਸਿੰਘ ਲੱਖਾਂ ਕਰੋੜਾਂ ਵਿੱਚ, ਕਿਉਂਕਿ ਪੈਸੇ ਨਾਲ ਕੁਛ ਨਹੀਂ ਹੁੰਦਾ, ਪੈਸਾ ਤਾਂ ਹੱਥਾਂ ਦੀ ਮੈਲ ਆ, ਪੈਸਾ ਤਾਂ ਕਿਤੋਂ ਵੀ ਆ ਸਕਦਾ ਵਾ। ਪਰ ਸਾਨੂੰ ਬੜਾ ਦੁੱਖ ਹੋਇਆ ਕਿ ਜਦੋਂ ਗਗਨਦੀਪ ਸਿੰਘ ਹਾਰਟ ਅਟੈਕ ਨਾਲ ਉੱਥੇ ਸ਼ਹੀਦ ਹੋ ਗਏ ਆ, ਕਿਉਂਕਿ ਪਿੰਡ ਵੀ ਬੜਾ ਆਪਣੇ ਸਾਡੇ ਪੱਟੀ ਹਲਕੇ ਵਿੱਚ, ਕਿਉਂਕਿ ਪਿੰਡ 'ਚ ਵੀ ਉਹਨਾਂ ਦਾ ਬੜਾ ਵਧੀਆ ਸੀ, ਕਿਉਂਕਿ ਜਦੋਂ ਆਉਂਦੇ ਸੀ ਸਾਰਿਆਂ ਨਾਲ ਹੱਸਦੇ ਸੀ, ਖੇਡਦੇ ਸੀ, ਬੜੇ ਨੇਕ ਇਨਸਾਨ ਸਨ, ਕਿਉਂਕਿ ਕਦੀ ਕਿਸੇ ਨਾਲ ਉਹਨਾਂ ਵੈਰ ਵਿਰੋਧ ਨਹੀਂ ਸੀ ਰੱਖਿਆ। ਕਿ ਜੇ ਕੋਈ ਇਹੋ ਜਿਹੇ ਪਿੰਡ ਵਿੱਚੋਂ ਕੋਈ ਯੋਧੇ ਜਿਸ ਤਰ੍ਹਾਂ ਜਿਹੜੇ ਆਰਮੀ ਸਰਵਿਸ ਕਰਦੇ ਚਲੇ ਜਾਂਦੇ ਆ, ਅਤੇ ਪਿੰਡ ਨੂੰ ਬੜਾ ਵੱਡਾ ਘਾਟਾ ਪੈਂਦਾ ਵਾ। ਸਾਡੇ ਸਰਪੰਚ ਇੱਥੇ ਜਸਕਰਨ ਸਿੰਘ ਹੁਣੀ ਆ, ਉਹਨਾਂ ਨਾਲ ਬੜਾ ਪ੍ਰੇਮ ਸੀ, ਗੁਰਦੇਵ ਸਿੰਘ ਆ ਆਗੂ ਸਾਡਾ, ਉਹਨਾਂ ਨਾਲ ਬੜਾ ਪ੍ਰੇਮ ਸੀ ਪਰਿਵਾਰ ਦੇ ਨਾਲ। ਅਤੇ ਅੱਜ ਜਦੋਂ ਉਹਨਾਂ ਨੇ ਸੁਣਿਆ, ਜਦੋਂ ਸਾਨੂੰ ਉਹਨਾਂ ਨੇ ਦੱਸਿਆ ਕਿ ਗਗਨਦੀਪ ਸਿੰਘ ਇਸ ਤਰ੍ਹਾਂ ਹਾਰਟ ਅਟੈਕ ਨਾਲ ਸ਼ਹੀਦ ਹੋ ਗਏ ਆ, ਅਤੇ ਜਾਣੀ ਕਿ ਪਰਿਵਾਰ ਦੇ ਨਾਲ ਅੱਜ ਅਸੀਂ ਪਰਿਵਾਰ ਦੇ ਨਾਲ ਖੜ੍ਹੇ ਹਾਂ। ਜਿੱਥੇ ਵੀ ਸਾਡੀ ਲੋੜ ਪਊਗੀ, ਅਸੀਂ ਸਰਕਾਰ ਦੇ ਤੌਰ 'ਤੇ ਪਰਿਵਾਰ ਦੀ ਪੂਰੀ ਮਦਦ ਕਰਾਂਗੇ। ਜੋ ਵੀ ਵਿੱਤੀ ਰਾਸ਼ੀ ਸਰਦਾਰ ਭਗਵੰਤ ਸਿੰਘ ਮਾਨ, ਸੀ ਐਮ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਦਿੱਤੀ ਜਾਏਗੀ, ਉਹ ਪਰਿਵਾਰ ਨੂੰ ਦਵਾਵਾਂਗੇ। ਪਰ ਸਾਨੂੰ ਬੜਾ ਦੁੱਖ ਹੋਇਆ ਕਿ ਗਗਨਦੀਪ ਸਿੰਘ ਜਿਹੜੇ ਗਏ ਆ, ਕਿਉਂਕਿ ਇਹ ਅਕਾਲ ਪੁਰਖ ਦਾ ਭਾਣਾ ਵਾ, ਇਹ ਆਪਾਂ ਇਹ ਇਹ ਆਪਾਂ ਨੂੰ ਮੰਨਣਾ ਪੈਂਦਾ ਵਾ, ਕਿਉਂਕਿ ਇਹਦੇ ਵਿੱਚ ਕੁਝ ਕਰ ਨਹੀਂ ਸਕਦੇ, ਕਿਉਂਕਿ ਪਰਮਾਤਮਾ ਨੇ ਪਹਿਲਾਂ ਹੀ ਲਿਖਿਆ ਹੁੰਦਾ ਕਿ ਜਦੋਂ ਆਪਾਂ ਆਉਣੇ ਆ, ਮਰਨ ਲਿਖਾਏ ਮੰਡਲ ਮੇ ਆਏ। ਜਦੋਂ ਇਨਸਾਨ ਇੱਥੇ ਆਉਂਦਾ ਵਾ, ਮਰਨਾ ਪਹਿਲਾਂ ਲਿਖਾ ਕੇ ਆਉਂਦਾ ਵਾ। ਅਤੇ ਅਸੀਂ ਇੱਥੇ ਸਾਰੇ ਪਹੁੰਚੇ ਆ, ਸਾਡੇ ਫੌਜ ਦੇ ਜਵਾਨ ਸਾਡੇ ਉੱਥੇ ਸਿਕਸਟੀ ਸੈਵਨ ਇੰਜੀਨੀਅਰ 'ਚੋਂ ਨਾਇਬ ਸੂਬੇਦਾਰ ਸਾਹਿਬ ਪਹੁੰਚੇ ਆ, ਉਹਨਾਂ ਦੇ ਨਾਲ ਉਹਨਾਂ ਦੇ ਨਾਇਕ ਹੌਲਦਾਰ ਸਾਰੇ ਪਹੁੰਚੇ ਆ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇੱਥੇ ਆਣ ਕੇ ਉਹਨਾਂ ਦੇ ਆਖਰੀ ਜਿਹੜੇ ਸੰਸਕਾਰ ਦੇ ਟਾਈਮ 'ਤੇ ਉਹਨਾਂ ਨੇ ਹਾਜ਼ਰੀ ਲਵਾਈ ਆ। ਅਤੇ ਅਸੀਂ ਸਰਕਾਰ ਵੱਲੋਂ ਔਰ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਦੇ ਵੱਲੋਂ ਪੂਰਾ ਭਰੋਸਾ ਦਿਵਾਉਂਦੇ ਹਾਂ ਕਿ ਜੋ ਵੀ ਸਰਕਾਰ ਵੱਲੋਂ ਵਿੱਤੀ ਸਹਾਇਤਾ ਦਿੱਤੀ ਜਾਊਗੀ, ਅਸੀਂ ਉਹਨਾਂ ਨੂੰ ਪੂਰੀ ਦਵਾਵਾਂਗੇ। ਅਸੀਂ ਗਗਨਦੀਪ ਸਿੰਘ ਨੂੰ ਨਹੀਂ ਲਿਆ ਸਕਦੇ, ਪਰ ਪੂਰਾ ਪਰਿਵਾਰ ਦੀ ਹੈਲਪ ਕਰਾਂਗੇ।